ਗੌੜੀ ਕੀ ਵਾਰ ਮਹੱਲਾ ਪੰਜਵਾਂ ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਪੰਜਵਾਂ ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ ਤਿਸ ਜਨ ਕੈ ਬਲਿਹਾਰਣ ਜਿਨ ਭਜਿਆ ਪ੍ਰਭ ਨਿਰਵਾਣ ਜਨਮ ਮਰਨ ਦੁੱਖ ਕਟਿਆ ਹਰ ਭੇਟਿਆ ਪੁਰਖ ਸੁਜਾਨ ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ ਮਹੱਲਾ ਪੰਜਵਾਂ ਭਲਕੇ ਉੱਠ ਪਰਹੁਣਾ ਮੇਰਾ ਘਰ ਆਵੋ ਪਾਉ ਪਖਾਲਾ ਤਿਸਕੇ ਮਨ ਤਨ ਨਿਤ ਭਾਵ ਨਾਮ ਸੁਣੇ ਨਾਮ ਸੰਗ ਰਹਿ ਨਾਮੇ ਲਿਵ ਲਾਵ ਗ੍ਰਹਿ ਧਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ ਹਰ ਨਾਮ ਵਪਾਰੀ ਨਾਨਕਾ ਵਡਭਾਗੀ ਪਾਵਉ ਪੌੜੀ ਜੋ ਤੁਧ ਪਾਵੈ ਸੋ ਭਲਾ ਸਚ ਤੇਰਾ ਪਾਣਾ ਤੂੰ ਸਭ ਮਹਿ ਏਕ ਵਰਤਦਾ ਸਭ ਮਾਹੀ ਸਮਾਨਾ ਥਾਨ ਤਨੰਤਰ ਰਵ ਰਹਿਆ ਜੀ ਅੰਦਰ ਜਾਣਾ ਸਾਧ ਸੰਗ ਮਿਲ ਪਾਈਐ ਮਨ ਸੱਚੇ ਪਾਣਾ ਨਾਨਕ ਪ੍ਰਭ ਸਰਣਾਗਤੀ ਸਦ ਸਦ ਕੁਰਬਾਣਾ ਸ਼ਲੋਕ ਮਹਲਾ 5 ਚੇਤਾਈ ਤਾ ਚੇਤ ਸਾਹਿਬ ਸੱਚਾ ਸੋ ਧਣੀ ਨਾਨਕ ਸਤਗੁਰ ਸੇਵ ਚੜ ਬੋਹਿਥ ਪੌ ਜਲ ਪਾਰ ਪਉ ਮਹਲਾ 5 ਵਾਹੁ ਸੰਦੇ ਕੱਪੜੇ ਪਹਿ ਰਹਿ ਗਰਭਗੁਆਰ ਨਾਨਕ ਨਾਲ ਨਾ ਚੱਲਨੀ ਜਲ ਬਲ ਹੋਏ ਛਾਰ ਪੌੜੀ ਸੇਈ ਉਬਰੇ ਜੱਗੈ ਵਿੱਚ ਜੋ ਸੱਚਾ ਰੱਖੇ ਮੋਹੇ ਦਿੱਠੈ ਤਿਨ ਕੈ ਜੀਵੀਐ ਹਰ ਅੰਮ੍ਰਿਤ ਚੱਖੇ ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾਂ ਭਖੇ ਕਰ ਕਿਰਪਾ ਪ੍ਰਭ ਆਪਣੀ ਹਰਿ ਆਪ ਪਰਖੇ ਨਾਨਕ ਚਲਤ ਨਾ ਜਪਨੀ ਕੋ ਸਕੈ ਨਾ ਲਖੇ ਸ਼ਲੋਕ ਮਹੱਲਾ ਪੰਜਵਾਂ ਨਾਨਕ ਸੋਈ ਦਿਨ ਸੋ ਸੁਹਾਵੜਾ ਜਿਤ ਪ੍ਰਭ ਆਵੈ ਚਿਤ ਜਿੱਤ ਦਿਨ ਵਿਸਰੈ ਪਾਰ ਬ੍ਰਹਮ ਫਿਟ ਭਲੇਰੀ ਰਉਤ ਮਹਲਾ ਪੰਜਵਾਂ ਨਾਨਕ ਮਿਤਰਾਈ ਤਿਸ ਸਿਉ ਸਭ ਕਿਸ ਜਿਸ ਕੈ ਹਾਥ ਕਮਿਤਰਾ ਸੇ ਹੀ ਕਾਂਢਿਐ ਇਕ ਵਿਖ ਨਾ ਚੱਲੈ ਸਾਥ ਪੌੜੀ ਅਮਰਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ ਕਰ ਸੇਵਾ ਪਾਰ ਬ੍ਰਹਮ ਗੁਰ ਭੋਖ ਰਹਿ ਨ ਕਾਈ ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ ਤੁਧ ਜੇਵੜ ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ ਸ਼ਲੋਕ ਮਹੱਲਾ 5ਵਾਂ ਡਿੱਟੜੋ ਹੱਬ ਠਾਏ ਊਣ ਨ ਕਾਈ ਜਾਏ ਨਾਨਕ ਲੱਦਾ 300 ਆਉ ਜਿਨਾਂ ਸਤਿਗੁਰ ਭੇਟਿਆ ਮਹੱਲਾ 5ਵਾਂ ਧਾਮਨੀ ਚਮਤਕਾਰ ਤਿਉ ਵਰਤਾਰਾ ਜਗਖੇ ਵਖ ਸੁਹਾਵੀ ਸਾਏ ਨਾਨਕ ਨਾਉ ਜਪੰਦੋ ਤਿਸ ਧਣੀ ਪਾਉੜੀ ਸਿਮਰਤ ਸਾਸਤਰ ਸੋਧ ਸਭ ਕਿਨਹਿ ਕੀਮ ਨਾ ਜਾਣੀ ਜੋ ਜਨ ਭੇਟੈ ਸਾਧ ਸੰਗ ਸੋ ਹਰ ਰੰਗ ਮਾਣੀ ਸਚ ਨਾਮ ਕਰਤਾ ਪੁਰਖ ਇਹੇ ਰਤਨਾ ਖਾਣੀ ਮਸਤ ਕੋ ਹੋਇ ਲਿਖਿਆ ਹਰ ਸਿਮਰ ਪ੍ਰਾਣੀ ਤੋ ਸਾ ਦਿੱਚੈ ਸਚ ਨਾਮ ਨਾਨਕ ਮਹਿਮਾਣੀ ਸ਼ਲੋਕ ਮਹੱਲਾ 5ਵਾਂ ਅੰਤਰ ਚਿੰਤਾ ਨੈਣੀ ਸੁਖੀ ਮੂਲ ਨਾ ਉਤਰੈ ਭੁਖ ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੋ ਦੁਖ ਮਹੱਲਾ 5ਵਾਂ ਮੁਠੜੇ ਸੇਈ ਸਾਥ ਜਿਨਹੀ ਸੱਚ ਨਾਮ ਲਧਿਆ ਨਾਨਕ ਸੇ ਸਾਬਾਸ ਜਿਨਹੀ ਗੁਰ ਮਿਲ ਇਕ ਪਛਾਣਿਆ ਪੌੜੀ ਜਿੱਥੈ ਬੈ ਸੰਸਾਦ ਜਨ ਸੋ ਥਾਨ ਸੁਹੰਦਾ ਉਈ ਸੇਵਨ ਸਮਰਤ ਆਪਣਾ ਬਿਨਸੈ ਸਭ ਮੰਦਾ ਪਤਤ ਉਧਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ ਭਗਤ ਵਚਨ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ ਨਾਨਕ ਜਾਚੈ ਏਕ ਨਾਮ ਮਨ ਤਨ ਪਾਵਨ ਦਾ ਸ਼ਲੋਕ ਮਹੱਲਾ ਪੰਜਵਾਂ ਚਿੜੀ ਚੁਹਕੀ ਪਹੋਂ ਫੁੱਟੀ ਵਗਨ ਬਹੁਤ ਤਰੰਗ ਅਚਰਜ ਰੂਪ ਸੰਤਨ ਰਚੇ ਨਾਨਕ ਨਾਮਹਿ ਰੰਗ ਮਹਲਾ ਪੰਜਵਾਂ ਕਰ ਮੰਦਰ ਖੁਸ਼ੀਆਂ ਤਹੀਂ ਜਹ ਤੂੰ ਆਵਹਿ ਚਿੱਤ ਦੁਨੀਆ ਕੀਆਂ ਵਡਿਆਈਆਂ ਨਾਨਕ ਸਬਕ ਮਿੱਤ ਪੌੜੀ ਹਰ ਤਨ ਸੱਚੀ ਰਾਸ ਹੈ ਕਿਨਹਿ ਵਿਰਲੇ ਜਾਤਾ ਤਿਸੈ ਪ੍ਰਾਪਤ ਭਾਈ ਰਹੋ ਜਿਸ ਦੇ ਬਧਾਤਾ ਮਨ ਤਨ ਭੀਤਰ ਮੌਲਿਆ ਹਰ ਰੰਗ ਜਨਰਾਤਾ ਸਾਧ ਸੰਗ ਗੁਣ ਗਾਇਆ ਸਭ ਦੁਖਹਿ ਖਾਤਾ ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ ਸ਼ਲੋਕ ਮਹੱਲਾ 5 ਖਖੜੀਆਂ ਸੁਹਾਵੀਆਂ ਲੱਗਣੀਆਂ ਅੱਕ ਕੰਠ ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿ ਸਹਿ ਗੰਠ ਮਹੱਲਾ 5 ਵਿਸਾਰੇਂ ਦੇ ਮਰ ਗਏ ਮਰ ਪੇ ਨਾ ਸਕੈ ਮੂਲ ਵੇ ਮੁਖ ਹੋਏ RAM ਤੇ ਜਿਉ ਤਸਕਰ ਉੱਪਰ ਸੂਲ ਪੌੜੀ ਸੁਖ ਨਿਧਾਨ ਪ੍ਰਭ ਏਕ ਹੈ ਅਬਲਾਸੀ ਸੁਣਿਆ ਜਲ ਤਲ ਮਹੀਲ ਪੂਰਿਆ ਕਟ ਕਟ ਹਰ ਭਣਿਆ ਊਚ ਨੀਚ ਸਭ ਇੱਕ ਸਮਾਨ ਕੀਟ ਹਸਤੀ ਬਣਿਆ ਮੀਤ ਸਖਾ ਸੁਤ ਬੰਦ ਪੋ ਸਭ ਤਿਸ ਦੇ ਜਣਿਆ ਉਸ ਨਾਨਕ ਦੇਵੈ ਜਿਸ ਨਾਮ ਦਿਨ ਹਰ ਰੰਗ ਮੰਣਿਆ ਸ਼ਲੋਕ ਮਹੱਲਾ 5 ਜਿਨਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ ਤਨ ਸੇ ਸੇ ਨਾਨਕਾ ਪੂਰਨ ਸੋਈ ਸੰਤ ਮਹੱਲਾ 5 ਹੱਟੇ ਪੈਰ ਭੌਂਦਾ ਫਿਰੈ ਖਾਵਣ ਸੰਧੜੈ ਸੂਲ ਦੋਜਕ ਪੌਂਦਾ ਕਿਉਂ ਰਹਿ ਜਾਂ ਚੇਤਨਾ ਹੋਏ ਰਸੂਲ ਪੌੜੀ ਤਿਸ ਆਸਰੀ ਵਹੁ ਪ੍ਰਾਣੀ ਹੋ ਜਿਸ ਦਾ ਨਾਉ ਪੱਲੈ ਹੈ ਤੇ ਰਹੋ ਸਹਿਲਿਆ ਅੱਗੇ ਨਾਲ ਚੱਲੈ ਘਰ ਬੰਦ ਹੋ ਸਾਚ ਧਰਮ ਕਾ ਗੱਡ તમ ਅਹਲੈ ਓਟ ਲੈ ਹੋ ਨਾਰਾਇਣ ਦੀਨ ਦੁਨੀਆ ਝੱਲੈ ਨਾਨਕ ਪਕੜੇ ਚਰਨ ਹਰ ਤਿਸ ਦਰਗਹ ਮੱਲੈ ਸ਼ਲੋਕ ਮਹੱਲਾ 5ਵਾਂ ਜਾਚਕ ਮੰਗੈ ਦਾਨ ਦੇ ਪਿਆਰਿਆ ਦੇਵਨ ਹਾਰ ਦਾ ਤਾਰ ਮੈਂ ਨਿਤ ਚਤਾਰਿਆ ਨਖੋਟ ਨਾ ਜਾਈ ਮੂਲ ਅਤੁੱਲ ਪੰਡਾਰਿਆ ਨਾਨਕ ਸ਼ਬਦ ਅਪਾਰ ਤਿੰਨ ਸਭ ਕਿਸ ਸਾਰਿਆ ਮੁਹੱਲਾ 5 ਸਿੱਖੋ ਸ਼ਬਦ ਪਿਆਰੇ ਹੋ ਜਨਮ ਮਰਨ ਕੀ ਟੇਕ ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ ਪੌੜੀ ਉਥੈ ਅੰਮ੍ਰਿਤ ਵੰਡਿਐ ਸੁਖਿਆ ਹਰ ਕਰਨੇ ਜਮ ਕੈ ਪੰਥ ਨਾ ਪਾਈਐ ਫਿਰ ਨਾਹੀ ਮਰਨੇ ਜਿਸਨੋ ਆਇਆ ਪ੍ਰੇਮ ਰਸ ਤਿਸੈ ਹੀ ਜਰਨੇ ਬਾਣੀ ਉਚਰਹਿ ਸਾਧ ਜਨ ਅਮਿਓ ਚਲਹਿ ਚਰਨੇ ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਨੇ ਸ਼ਲੋਕ ਮਹੱਲਾ 5 ਸਤਗੁਰ ਪੂਰੈ ਸੇਵਿਐ ਦੁਖਾਂ ਕਾ ਹੋਇ ਨਾਸ ਨਾਨਕ ਨਾਮ ਅਰਾਧੇ ਹੈ ਕਾਰਜ ਆਵੇ ਰਾਤ ਮਹੱਲਾ ਪੰਜਵਾਂ ਜਿਤ ਸਿਮਰਤ ਸੰਕਟ ਛੁੱਟਹਿ ਆਨੰਦ ਮੰਗਲ ਵਿਚਿ ਨਾਮ ਨਾਨਕ ਜਪੀਐ ਸਦਾ ਹਰਿ ਨਿਮਕ ਨਾ ਬਿਤਰੋ ਨਾਮ ਕੌੜੀ ਤਿਨ ਕੀ ਸੋਭਾ ਕਿਆ ਗਣੀ ਜਿਨਹੀ ਹਰ ਹਰ ਲੱਦਾ ਸਾਧਾ ਸਰਣੀ ਜੋ ਪਵੈ ਸੋ ਛੁੱਟੈ ਬੱਦਾ ਗੁਣ ਗਾਵੇ ਅਬਨਾਸਤੀਐ ਜੋਨ ਗਰਬਨਾ ਦੱਦਾ ਗੁਰ ਭੇਟਿਆ ਪਾਰ ਬ੍ਰਹਮ ਹਰ ਪੜ ਬੁਝ ਸਮੱਧਾ ਨਾਨਕ ਪਾਇਆ ਸੋ ਧਣੀ ਹਰ ਅਗਮ ਅਗੱਦਾ ਸ਼ਲੋਕ ਮਹੱਲਾ ਪੰਜ